ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ ਨਾ, ਤੇ ਗਲੀ ਚ ਤੁਰੇ ਜਾਂਦੇ ਨੇ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਹਨਾ, ਤੇ ਵੀਡੀਓ ਵੂਡੀਓ ਵੀ ਪਾ ਕੇ ਆਏ ਆ। ਤੇ ਹੁਣ ਮੈਂ ਕਿਹਾ ਚੱਲ ਕੇ ਵੇਹਣੇ ਆ ਕੀ ਕੰਮ ਧੰਦੇ ਕਰਨੇ, ਕੀ ਚੱਕਰ ਆ ਨਾ, ਕੀ ਗੱਲਬਾਤ ਆ। ਤੇ ਚਲੋ ਚੱਲੀਏ ਤੇ ਵੇਹਣੇ ਚੱਲ ਕੇ ਕੀ ਬਣਦਾ ਨਾ, ਤੇ ਬਾਕੀ ਗੱਲਾਂ ਬਾਅਦ ਚੱਲ ਕੇ ਕਰਦੇ ਆ ਉੱਥੇ।
ਤੇ ਹੁਣ ਆਪਾਂ ਆ ਗਏ ਸਿੱਧੇ ਖੇਤ ਮਨਪ੍ਰੀਤ ਕੋਲ ਜਾ ਕੇ। ਤੇ ਉਹ ਆਏ ਸੀ ਨਾ ਯਾਰ ਇੱਕ ਮਤਲਬ ਜਾ ਕੇ ਉਹਨਾਂ ਚ ਗੁਰੂ ਸਰ ਗੋਰੇ ਕੋਲੇ ਹਨਾ। ਮਨਪ੍ਰੀਤ ਕਹਿੰਦਾ ਮੈਨੂੰ, ਕਹਿੰਦਾ ਕਿ ਤੂੰ ਨੀਰਾ ਨੂਰਾ ਵੱਢ ਲੈ ਟਾਈਮ ਨਾਲ, ਤਾਂ ਕਿ ਫਿਰ ਚੱਲਾਂਗੇ। ਮੈਂ ਕਿਹਾ ਨੀਰਾ ਨੂਰਾ ਵੱਢ ਲਈਏ ਤੇ ਇੱਕ ਢੋਲਕੀ ਮਾਰਨੀ ਸਪਰੇਅ ਦੀ ਹਨਾ, ਆ ਖਾਲ ਖੂਲ ਦੇ ਘਾਹ ਵਾਲੀ। ਤੇ ਬਸ ਮੈਂ ਪਹਿਲਾਂ ਸਪਰੇਅ ਮਾਰ ਦਈਏ, ਫਿਰ ਪੰਜ ਮਿੰਟ ਨੀਰਾ ਵੱਢ ਦਿਆਂਗੇ ਤੇ ਫਿਰ ਬਸ ਚੱਲਦੇ ਆਂ ਘਰੇ ਹਨਾ ਬਾਬਿਓ। ਤੇ ਚਲੋ ਫਿਰ ਕਰੀਏ ਕੰਮ ਸਟਾਰਟ। ਤੇ ਸੱਚ ਇੱਕ ਹੋਰ ਸ਼ਾਇਦ ਮੈਨੂੰ ਲੱਗਦਾ ਹਜੇ ਕਬੂਤਰ ਰੰਗ ਵੀ ਲਾਉਣੇ ਸ਼ਾਇਦ, ਜਾਂ ਤਾਂ ਮੇਰੇ ਜਾਂਦੇ ਨੂੰ ਬੱਚੇ ਵਰਗੇ ਲਾ ਦੇਣਗੇ ਤੇ ਮਨਪ੍ਰੀਤ ਵਰਗੇ ਦੋਨੇ, ਤੇ ਜਾਂ ਮੇਰੇ ਜਾਏ ਤੋਂ ਬਾਅਦ ਲਾਉਣਗੇ, ਉਹ ਚੱਲ ਕੇ ਪਤਾ ਲੱਗੂਗਾ ਹਨਾ। ਜਿਹੜੇ ਆਪਾਂ ਕੱਢਣੇ ਆ ਕੱਲ੍ਹ ਨੂੰ, ਮੈਨੂੰ ਲੱਗਣੀ ਕੱਲ੍ਹ ਨੂੰ ਕੱਢਣੇ ਆ, ਹਾਂ ਸ਼ਾਇਦ। ਚਲੋ ਕੰਮ ਨਿਬੇੜ ਕੇ ਤੇ ਫੇਰ ਵੇਹਣੇ ਬਾਬਿਓ। ਲਓ ਜੀ, ਢੋਲਕੀ ਭਰ ਲਈ ਆਪਣੀ ਤੇ ਹੁਣ ਚੱਕੀਏ, ਛਿੜਕੀਏ ਤੇ ਹੈੱਡਫੋਨ ਲਾ ਲਈਏ ਹਨਾ ਕੰਨਾਂ 'ਚ, ਤੇ ਗਾਣੇ ਸੁਣਦੇ ਸੁਣਦੇ ਤੇ ਬਸ ਦਸ ਮਿੰਟ 'ਚ ਕੰਮ ਨਿਬੇੜ ਦਿੰਦੇ ਆ। ਲਓ ਜੀ, ਸਪਰੇਅ ਸਪਰੂ ਦਿੱਤੀ ਕਰ, ਦੋ ਤਿੰਨ ਢੋਲਕੀਆਂ, ਚਾਰ ਸਪਰੇਅ ਮਾਰਤੀ, ਹੁਣ ਮੈਂ ਕੰਮ ਨਿਬੇੜ ਦਿੱਤਾ। ਫਿਰ ਨੀਰਾ ਵੱਢ ਕੇ ਦਵਾ ਦਵ। ਤੇ ਮਨਪ੍ਰੀਤ ਦਾ ਫੋਨ ਵੀ ਆਉਣ ਵਾਲਾ, ਸ਼ਾਇਦ ਗੁਰੂ ਸਰ ਜਾਣਾ ਹੋਊਗਾ ਸ਼ਾਇਦ, ਹੁਣ ਪੱਕਾ ਨਹੀਂ ਪਤਾ, ਸ਼ਾਇਦ ਬਣ ਗਿਆ ਹੁਣ ਤਾਂ। ਤੇ ਚਲੋ ਫਿਰ ਨੀਰਾ ਵੱਢ ਕੇ ਬਾਬਿਓ ਤੇ ਫਿਰ ਵੇਹਣੇ ਹਨਾ। ਨੀਰਾ ਵੱਢਤਾ ਤੇ ਲੋਡ ਕਰੀ ਜਾਂਦੇ ਆ, ਇੱਕ ਥੱਬਾ ਗੱਡੀ ਧਰੇ ਤੇ ਮੈਂ ਹੁਣ ਦੂਜਾ ਲਾ ਦਈਏ, ਟਾਈਮ ਲੈਪਸ ਲਾ ਦਈਏ ਹੋਰ। ਤੇ ਨੀਰਾ ਵੱਢ ਕੇ ਕਰਤਾ ਗੱਡੀ 'ਚ ਲੋਡ, ਢੋਲਕੀ ਧਰ ਲਈ, ਬਾਲਟੀ ਟੰਗ ਲਈ, ਪਾਣੀ ਵਾਲਾ ਕੈਂਪਰ, ਪਾਣੀ ਪੀ ਲਈਏ, ਰੱਖ ਦਈਏ ਤੇ ਚੱਲੀਏ ਦਵਾ ਦਵ। ਹਜੇ ਤੱਕ ਮਨਪ੍ਰੀਤ ਦਾ ਫੋਨ ਵੀ ਨਹੀਂ ਆਇਆ ਮੈਨੂੰ ਯਾਰ, ਪਤਾ ਨਹੀਂ ਜਾਣਾ ਹੋਊਗਾ ਕਿ ਨਹੀਂ ਜਾਣਾ ਹੋਣਾ ਯਾਰ, ਉਹ ਤਾਂ ਰੱਬ ਜਾਣਦਾ ਹੁਣ। ਜੇ ਜਾਣਾ ਹੁੰਦਾ ਪਰ ਮੈਨੂੰ ਫੋਨ ਵੀ ਲਾ ਆਂਦਾ ਉਹ ਵੀ ਚੱਲਣਾ ਵੀ ਆ ਜਾ, ਤੇ ਹਜੇ ਤੱਕ ਆਇਆ ਹੈ ਨਹੀਂ। ਐ ਨਹੀਂ ਪਤਾ ਵੀ ਅੱਜ ਕੈਂਸਲ ਨਾ ਕਰਤਾ ਜਾਂ ਗੁਰੂ ਨੂੰ ਪੁੱਛ ਨਾ ਲਿਆ ਹੋਵੇ ਵੀ ਬਈ ਹੈ ਕਿ ਹੈ ਨਹੀਂ ਤੂੰ ਨਾ। ਚਲੋ ਚੱਲ ਕੇ ਨਹਾ ਕੇ ਤੇ ਫੇਰ ਵੇਹਨੇ ਕੀ ਬਣਦਾ, ਤੇ ਚਲੋ ਚੱਲੀਏ ਫਿਰ
ਜੀ। ਤੇ ਨਹਾ ਨੂਹ ਕੇ ਹੋ ਗਿਆ ਰੈਡੀ ਤੇ ਜਾਣਾ ਗੁਰੂ ਸਰ ਕੈਂਸਲ ਆ ਜਾਣਾ। ਤੇ ਅੱਜ ਕਬੂਤਰੀ ਕੋਲ ਨਿਕਲ ਗਈ ਮਨਪ੍ਰੀਤ ਕਹਿੰਦਾ ਬੱਚੀ ਤੋਂ, ਰੰਗ ਰੁੰਗ ਲਾਉਂਦੇ ਸੀ ਉਹ, ਤੇ ਕਬੂਤਰੀ ਨਿਕਲੀ ਬਾਹਰ। ਤੇ ਹੁਣ ਭਾਈ ਘੰਟਾ ਕੁ ਪਹਿਲਾਂ ਕਹਿੰਦਾ ਕੱਲ੍ਹ ਨੂੰ ਚੱਲਾਂਗੇ ਕਹਿੰਦਾ। ਤੇ ਚਲੋ ਕਰ ਚੱਲੀਏ ਮਨਪ੍ਰੀਤ ਕੋਲੇ ਤੇ ਫਿਰ ਵੇਹਣੇ ਹਨਾ ਕੀ ਬਣਦਾ।
ਤੇ ਆ ਗਏ ਇੱਧਰ ਆਪਾਂ ਪਿਜਨ ਹਾਊਸ ਤੇ, ਤੇ ਕਹਿੰਦੇ ਚੋਬਰ ਵੀ ਆਇਆ ਹੋਇਆ। ਬਈ ਤੁਸੀਂ ਜੀ ਕੀ ਕਰਿਆ ਮੇਰੇ ਮਗਰੋਂ, ਦੱਸੋ ਜੀ, ਦਿਓ ਇਨਫੋਰਮੇਸ਼ਨ।
ਨਹੀਂ, ਫਿਰ ਵੀ ਤੁਸੀਂ ਕੀ ਕਰ ਰੰਗ ਲਾਇਆ ਕਬੂਤਰਾਂ ਦੇ ਆਪਣੇ ਦੇ?
ਸੱਤਾਂ ਦੇ ਲਾਇਆ ਬਈ।
ਐਂ ਮਾੜਾ ਬਾਹਰ ਦੱਸੀ, ਤੈਨੂੰ ਪਤਾ ਯਾਰ, ਮਾੜਾ ਜਿਹਾ ਖੜਾ ਤਾਂ ਹੋਏ ਕਰੀ, ਪਰ ਮੈਂ ਵੀਡੀਓ 'ਚ ਖੜਾ ਹੋਇਆ ਕਰ, ਊਂ ਭਾਵੇਂ ਤੂੰ ਆ ਕੇ ਪੈ ਜੀ ਇੱਥੇ ਤੇ ਮੈਂ ਚੱਲਣ ਵਾਲੇ ਵੀਡੀਓ ਬਣ ਜੂਗੀ। ਮੈਂ ਤਾਂ ਖੇਤੋਂ ਫਿਰ ਆਇਆ ਲੇਟ ਬਸ ਹੈ, ਕੈਮਰਾ ਲੈ ਕਰ ਦਿੰਦਾ।
ਕੈਮਰਾ ਉਧਰ ਨੂੰ ਕਰ ਕੈਮਰਾ।
ਓ ਸੰਤਪ੍ਰੀਤ, ਲਓ ਜੀ, ਆ ਬੈਠੇ ਆ ਤੇ ਇਹਨਾਂ ਦੇ ਸੱਤਾਂ ਦੇ ਇਹ ਕੱਢਣੇ ਆ। ਮਤਲਬ ਮਨਪ੍ਰੀਤ ਕਹਿੰਦਾ ਸੀ ਕੱਲ ਨੂੰ ਕੱਢਣੇ ਆ ਕਿ ਪਰਸੋਂ? ਪਰਸੋਂ ਕਹਿੰਦਾ ਫਿਰ ਉਹ।
ਇੱਕ ਤਾਂ ਕੱਢਤੀ ਸੀ।
ਉਹ ਤਾਂ ਤੂੰ ਇੱਥੋਂ ਚੋਬਰ ਤੋਂ ਵੀ ਉੱਡ ਗਈ ਸੀ ਕਬੂਤਰੀ, ਨਿਕਲ ਗਈ ਬਾਹਰ ਖੁੱਡੇ ਚੋਂ। ਕਿਹੜੀ ਨਿਕਲੀ ਸੀਗੀ ਉਹ? ਆ ਟੌਰੀ ਵਾਲੀ, ਟੌਰੀ ਵਾਲੀ
ਆ ਆ ਬੈਠੀ ਉਰੇ ਆ ਬੈਠੀ। ਨਹੀਂ ਨਹੀਂ, ਆ ਆ ਹਰੇ ਟੂਸੇ, ਹਰੇ ਉਹ ਗੁਲਾਬੀ ਟੌਰੀ।
ਕਿਹੜੀ ਆ? ਆ ਹਾਂ ਆ ਆਹ ਲਓ ਵੀ, ਆ ਕਿਹੜੇ ਕਿਹੜੇ ਰੰਗ ਲੱਗੇ ਤੇ ਯਾਦ ਤੇਰੇ ਕੋਲ ਕੁਛ?
ਹਾਂ ਹਾਂ, ਆ ਇਹਦੇ ਜਿਹੜੀ ਨਿਕਲੀ ਸੀ, ਇਹ ਦੋਵੇਂ ਹਰੇ ਟੂਸੇ ਹਰੇ ਉਧਰ ਕਰ।
ਹਾਂ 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 ਅੱਛਾ, ਹਾਂ
ਤੇ ਆ ਇਹਦਾ ਬਗਲ ਟੂਸਾ, ਇਹਦਾ ਗੁਲਾਬੀ ਟੂਸੇ, ਬਗਲ ਟੂਸਾ ਤੇ ਉਹ ਪਰਲੇ ਦੀ ਬਿੱਠ ਤੇ ਉਹ ਵਿਚਾਲੜੇ ਦਾ ਖੂੰਜਾ।
ਹਾਂ ਹਾਂ, ਠੀਕ ਹੈ। ਵੀ ਸੱਤ ਕਬੂਤਰ ਇਹ ਕੱਢਣੇ ਹੁਣ ਆਪਾਂ, ਇਹ ਕੱਢਣੇ ਆਪਾਂ ਹੁਣ ਮੰਨ ਕੇ ਚੱਲ ਵੀ ਕੱਲ ਨੂੰ ਪਰਸੋਂ ਕੱਢਣੇ ਹਨਾ, ਪਰਸੋਂ ਕੱਢਣੇ।
ਹੈਵਰ ਪਿੰਜਲ ਸੰਗ। ਇੱਕ ਕਬੂਤਰ ਨਿਕਲੀ ਜਾਂਦਾ ਗਾ।
ਇਹ ਇੱਕ ਕੱਢਤਾ ਹੀ ਉਹ, ਚੱਲ ਦੋ ਤਿੰਨ ਘੰਟੇ ਉੱਡ ਗਈ ਕਬੂਤਰੀ ਉਹ, ਦੋ ਤਿੰਨ ਘੰਟੇ ਨਾ ਸਿੱਧੀ ਆ ਗਈ ਸੀ ਉਹ।
ਹਾਂ, ਸਿੱਧੀ ਆ ਗਈ, ਦੋ ਦੋ ਘੰਟੇ ਉੱਡ ਕੇ ਸਿੱਧੀ ਆ ਗਈ।
ਫਿਰ ਮੈਂ ਆਇਆ ਨਾ, ਫਿਰ ਮੈਂ ਉਦੋਂ ਹੈ ਨਹੀਂ ਸੀਗਾ, ਜੇ ਮੈਂ ਹੁੰਦਾ ਉਹ ਫਿਰ ਕਿਵੇਂ ਨਿਕਲ ਜਾਂਦੀ। ਹੁਣ ਤੂੰ ਜਵਾਕ ਸੀ, ਤੈਨੂੰ ਪਤਾ ਨਹੀਂ, ਭੇਦ ਨਹੀਂ ਸੀ ਇਹ ਕੰਮ ਦਾ, ਤੇ ਤਾਂ ਕਰਕੇ ਨੁਕਸਾਨ ਹੋ ਗਿਆ।
ਹਾਂ
ਉਹ ਐਡੀ ਗੱਲ ਹੈ ਨਹੀਂ ਨੁਕਸਾਨ ਵਾਲੀ। ਤੂੰ ਘਰੇ ਤਾਂ ਵਧੀਆ ਆ ਗਈ ਸੀ ਨਾ ਛਤਰੀ, ਉਹ ਤਾਂ ਬੈਠੀ ਆ ਕਿ ਥੱਲੇ ਆਈ ਯਾਰ?
ਹਾਂ, ਸਿੱਧੀ ਆ ਗਈ।
ਉਹ ਤਾਂ ਵਾਲੀ ਛਤਰੀ ਜਾ ਕੇ ਥੱਲੇ ਆਈ ਸੀ ਆਹ ਛਤਰੀ ਤੇ।
ਹੈਂ, ਥੱਲੇ।
ਚੱਲ ਠੀਕ ਹੈ, ਓਕੇ ਜੀ। ਇੰਨੀ ਦੱਸਣਾ ਸੀਗਾ, ਰੰਗ ਲਾਉਂਦਾ ਦਿਖਾ ਨਹੀਂ ਸਕੇ, ਮੈਂ ਖੇਤ ਸੀਗਾ।
ਉਹ ਉਧਰ ਵਿਖਾ ਦੇ।
ਤੇ ਮਨਪ੍ਰੀਤ ਰੇੜੀ ਦੀ ਫਰਮਾਇਸ਼ ਤੇ ਉਹਦੇ ਲਿਹਾਜੀ ਦਾ ਨਾ ਬਾਲ ਤੇਲ ਮੁੱਕ ਗਿਆ ਕਿਸੇ ਦਾ, ਬਾਬੇ ਦੇ ਲਿਹਾਜੀ ਦਾ ਗਾਂ, ਉਹ ਸੌ ਰੁਪਏ ਦਾ ਉਹਨੂੰ ਪੈਟਰੋਲ ਦੇ ਕੇ ਆਓ ਕਹਿੰਦਾ। ਤੇ ਇੱਧਰ ਚੋਬਰ ਕਹਿੰਦਾ ਮੈਂ ਹੀ ਪੈਟਰੋਲ ਲੈ ਕੇ ਆਉਣਾ, ਤੇ ਬਾਹਰ ਭੇੜ ਚੋਬਰਾ ਆਪਾਂ ਚੱਲੀਏ, ਬਾਲ ਤੇਲ ਪਾ ਲਈਏ ਇਹਦਾ।
ਉਹ ਸੀ ਤੇ ਪੈਟਰੋਲ ਪਵਾ ਲਿਆ। ਦਿਖਾ ਮੁੰਡਾ, ਪੈਟਰੋਲ ਕਿੱਥੇ ਆ? ਦਿਖਾਇਆ ਕਰ ਸੱਜਾ। ਲੈ ਵੀ ਆਹ ਤਾਂ ਹੈਗਾ, ਆਹ ਤਾਂ ਖੜ ਜਾ, ਲੈ ਹੁਣ ਮਾਰ ਮਾਰ, ਹੁਣ ਲੁਕਾਉਣਾ ਮੂੰਹ, ਹੁਣ ਚੀਕ ਦੀ ਵੱਜਦੀ ਨਹੀਂ। ਆ ਤੂੰ ਛੋਟੀ ਬੋਲ ਦੇਣੀ ਆ ਮਨਪ੍ਰੀਤ ਦੇ ਡੈਡੀ ਦੇ ਫਰੈਂਡ ਨੂੰ, ਤੇ ਆ ਚੋਬਰ ਪਾ ਕੇ ਲਿਆ ਤੇਰਾ ਆਪਦੇ ਵਾਸਤੇ। ਤੇ ਚੱਲ ਗਿਆ ਨਾ ਪਿੰਡ
ਜਿਹੜੇ ਅੱਜ ਕਬੂਤਰਾਂ ਰੰਗ ਲਾਇਆ ਤੇ ਲਓ ਜੀ, ਦਿਖਾਓ ਚੱਕ।
ਠੀਕ ਆ ਰਹੀ ਹੈ ਵੀਡੀਓ?
ਹਾਂਜੀ, ਬਹੁਤ ਸਰਾਰ, ਦਿੱਕਤ ਕੋਈ ਨਹੀਂ ਜਮਾ ਵੀ।
ਕੋਈ ਦਿੱਕਤ ਵਾਲੀ ਗੱਲ ਨਹੀਂ। ਗੁਲਾਬੀ ਫੂਜਾ,
ਹਾਂਜੀ,
ਸੱਜੀ ਹਰੀ ਬਗਲ।
ਸੱਜੀ ਹਰੀ ਬਗਲ, ਓਕੇ ਜੀ।
ਓਕੇ ਹੈ। ਲਓ ਤੇ
ਹੋਰ ਕੱਢ ਲਓ ਜੀ।
ਮੁੰਡਾ ਨਾ ਸਕੂਟਰ ਜਿਹਾ ਰੋਕ ਦੇ ਇੱਧਰ ਲਾ।
ਚਲੋ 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 ਚਲੋ।
ਤੂੰ ਐ ਮੇਰਾ ਰੁਕਣ ਵਾਲਾ ਕੰਮ ਕੋਈ ਨਹੀਂ, ਤੂੰ ਵੇਖ।
ਹੂੰ, ਦੂਜਾ ਕਬੂਤਰ ਜੀ।
ਕੱਲਾ ਹਰਾ ਖੂੰਜਾ,
ਹਾਂਜੀ
ਨਰੋਲ
ਠੀਕ ਹੈ, ਓਨਲੀ ਹਰਾ ਖੂੰਜਾ, ਹੋਰ ਕਿਤੇ ਕੋਈ ਰੰਗ ਨਹੀਂ।
ਹਾਂਜੀ, ਓਨਲੀ ਹਰਾ। ਠੀਕ ਹੈ ਜੀ।
ਓਕੇ।
ਬਾਰ
ਕਬੂਤਰੀ ਨੰਬਰ ਤਿੰਨ ਜਿਹੜੀ ਅੱਜ ਨਿਕਲ ਗਈ ਸੀ,
ਤਿੰਨ ਨੰਬਰ ਜੀ, ਹਾਂਜੀ,
ਜੋ ਉਡਾਨ ਭਰ ਕੇ ਆਈ ਹੈ।
ਅੱਜ ਉੱਡ ਗਈ ਸੀ।
ਆ ਨਿਕਲੀ ਜੀ।
ਹੂੰ ਸੱਜਾ ਹਰਾ ਟੂਸਾ,
ਹਾਂਜੀ
ਖੱਬਾ ਹਰਾ ਟੂਸਾ,
ਇਹਦੇ ਗੁਲਾਬੀ ਰੰਗ ਬੜਾ ਸੋਹਣਾ ਚੜਿਆ।
ਹਾਂਜੀ, ਗੁਲਾਬੀ ਟੌਰੀ।
ਗੁਲਾਬੀ ਟੌਰੀ। ਠੀਕ ਹੈ ਜੀ।
ਹਾਂਜੀ,
ਕਬੂਤਰ ਨੰਬਰ ਪਤਾ ਨਹੀਂ ਕਿੰਨਾ ਹੋ ਗਿਆ, ਤੂੰ ਦੇਖ।
ਇਹ ਤਿੰਨ ਸੀਗਾ, ਤਿੰਨ ਨੰਬਰ ਸੀ ਇਹ।
ਤਿੰਨ ਨੰਬਰ ਹੈ। ਹਾਂਜੀ, ਚੌਥਾ ਨੰਬਰ ਵੀ ਲੱਗ ਗਈ।
ਹਾਂ, ਚੌਥਾ ਨੰਬਰ ਵੀ ਲਿਆਓ ਜੀ।
ਡੱਬਾ,
ਹਾਂ, ਡੱਬਾ ਜੀ।
ਡੱਬਾ,
ਹਾਂਜੀ, ਇਧਰ ਬੱਚੀ ਬੰਦ ਸਾਡਾ।
ਡੱਬਾ ਕਬੂਤਰ
ਡੱਬਾ ਬੱਚਾ।
ਹਾਂਜੀ,
ਗੁਲਾਬੀ ਟੂਸਾ ਸੱਜਾ, ਠੀਕ ਹੈ ਜੀ।
ਹਾਂਜੀ।
ਖੱਬਾ ਵੀ ਗੁਲਾਬੀ ਟੂਸਾ।
ਹਾਂਜੀ, ਓਕੇ ਸਰ, ਓਕੇ ਜੀ, ਸੈੱਟ ਜਮਾ ਜੀ।
ਓਕੇ ਰਿਪੋਰਟਾਂ ਸੱਟਣ। ਹਾਂਜੀ, ਬਾਰੀ ਕੋਲ ਬਾਈ ਨਾਲ ਨਾਲ ਕੋਈ ਲਿਆ ਕਰੋ।
ਪੰਜਵਾਂ ਨੰਬਰ ਹਨਾ?
ਕੋਈ ਹੋਰ ਲਿਆਓ ਫੜ ਕੇ।
ਹਾਂਜੀ ਹਾਂਜੀ, ਸੱਤਾਂ ਸੱਤਾਂ ਲਾਇਆ ਆਪਾਂ।
ਹਾਂ, ਸੱਤ ਹੈ ਜੀ।
ਹਾਂ, ਪੰਜਵਾਂ ਹੈ ਇਹ, ਪੰਜਵਾਂ ਜੀ ਇਹ।
ਹਾਂਜੀ ਹਾਂਜੀ।
ਆ ਜਾਓ ਜੀ।
ਆ ਖੱਬੀ ਗੁਲਾਬੀ ਬਗਲ, ਠੀਕ ਹੈ ਜੀ।
ਹਾਂਜੀ।
ਸੱਜਾ ਗੁਲਾਬੀ ਟੂਸਾ, ਰੱਤਾ ਪੱਠਾ।
ਸੱਜਾ ਗੁਲਾਬੀ ਟੂਸਾ, ਠੀਕ ਹੈ ਜੀ।
ਹਾਂਜੀ, ਕਿਹੜੋ ਬਾਰੀ ਠੀਕ ਹੈ ਜੀ।
ਲਓ ਜੀ, ਸ਼ੀਮਾ ਆਉਂਦੇ ਜੀ।
ਸੀਮਾ ਹੁੰਦੇ।
ਹਾਂਜੀ, ਆਉਂਦੋ ਜੀ।
ਲਓ ਜੀ, ਕੱਲੀ ਗੁਲਾਬੀ ਪਿੱਠ, ਠੀਕ ਹੈ।
ਐਕਸ਼ਨ ਲਾਉਣਾ ਪੈਂਦਾ ਨਾਲ, ਕੱਲੀ ਗੁਲਾਬੀ ਬੈਠਾ।
ਹੈ ਕੱਲੀ ਗੁਲਾਬੀ ਪਿੱਠ ਬਹੁਤ ਸੋਹਣੀ। ਇੱਕ ਗੱਲ ਹੋਰ, ਫੂੰਜੇ ਆਪਾਂ ਨੂੰ ਦੂਜੇ ਕਰਨੇ ਪੈਣਗੇ ਜਿਨ੍ਹਾਂ ਦੇ ਪੂਛਾਂ ਤੇ ਰੰਗ ਲੱਗਿਆ, ਫੰਗ ਆਈ ਜਾਂਦੇ ਵਿੱਚ ਬਾਹਲੇ।
ਹਾਂਜੀ, ਠੀਕ ਹੈ।
ਇਹਦਾ ਅੱਠ ਸੱਤ ਕੀ ਹੈ, ਚਾਰ ਪੰਜ ਫੰਗ ਜਾਈ ਜਾਂਦੇ ਨਵੇਂ, ਉਹ ਲਾਉਣੇ ਪੈਣਗੇ।
ਅੱਛਾ, ਉਹ ਲਾਉਣੇ ਪੈਣਗੇ।
ਕੱਲੀ ਗੁਲਾਬੀ ਬਿੱਠ ਜੀ, ਓਨਲੀ ਗੁਲਾਬੀ ਬਿੱਠ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ
ਰੱਤਾ ਪੱਠਾ, ਫਿੱਕਾ ਰੱਤਾ ਕਾਲੀ ਦਾ।
ਹਾਂਜੀ।
ਇੱਕ ਰਹਿ ਗਿਆ, ਦਿਖਾ ਦਈਏ।
ਲਓ ਜੀ, ਇੱਕ ਰਹਿ ਗਿਆ ਜੀ, ਸੱਤਵਾਂ ਰਹਿ ਗਿਆ ਜੀ। ਹਾਂਜੀ, ਦਿਖਾ ਦਿਓ, ਦਿਖਾ ਦਿਓ ਜੀ।
ਲੈ ਵੀ ਇਹਦੇ ਲਾਈ ਗੁਜਰ ਮੁੰਡੀ ਅਟੈਕ।
ਕੁਚਰ ਮੁੰਡੀ ਜੀ।
ਹਾਂਜੀ, ਸੱਜੀ ਹਰੀ ਬਗਲ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਪੂਰੀ ਵਧੀਆ।
ਦੂਰੋਂ ਪੂਰੀ ਵਧ ਗਿਆ। ਤੇ ਖੱਬਾ ਗੁਲਾਬੀ ਟੂਸਾ।
ਗੁਲਾਬੀ ਟੂਸਾ ਜੀ, ਪੂਰੇ ਆ ਜੀ।
ਸੱਤ ਦੇ ਸੱਤ ਪੂਰੇ ਹੈ। ਸੱਤ ਰੰਗ ਨਹੀਂ ਰੱਬਣੇ ਬੀਬਾ, ਹਰਾ ਗੁਲਾਬੀ ਚਿੱਟਾ ਲਾਲ। ਹਾਂਜੀ, ਓਕੇ ਹੋ ਗਈ।
ਠੀਕ ਹੈ ਜੀ। ਲਓ ਬਾਬਿਓ, ਤੇ ਮੈਂ ਵੀਡੀਓ ਦੀ ਐਂਡਿੰਗ ਕਰਤੀ ਹੈ, ਕਹਿਣਾ ਹੀ ਹੈ ਬਸ ਮਾੜਾ ਜਿਹਾ ਵੀ ਓਕੇ ਬਾਏ ਬਾਏ ਬਸ। ਤੇ ਅੱਜ ਕਬੂਤਰ ਰੰਗ ਲਾਇਆ ਸੀਗਾ ਤੇ ਰੰਗ ਲਾਉਂਦਿਆਂ ਦੀ ਵੀਡੀਓ ਤਾਂ ਬਣਾਈ ਨਹੀਂ, ਤੇ ਰੰਗ ਲੱਗਿਆ ਦੀ ਵੀਡੀਓ ਦਿਖਾਤੀ ਵੀ ਇੱਥੋਂ ਐਂ ਲੱਗਿਆ, ਵੀ ਇਹਦੇ ਐਂ ਲੱਗਿਆ। ਸੱਤ ਕਬੂਤਰ ਹੈ ਤੇ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਕੱਢਣੇ ਆ। ਹਾਂ, ਸੀਜ਼ਨ ਦੇ ਪਹਿਲੇ ਸੱਤ ਕਬੂਤਰ ਕੱਢਣੇ ਆ ਬਾਹਰ ਆਪਾਂ। ਤੇ ਚਲੋ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. Video ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ, ਤੇ ਰੱਬ ਰਾਖਾ, ਬਾਏ ਬਾਏ, ਓਕੇ ਜੀ।